ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder Rimpi. ਸੋ ਤੁਹਾਨੂੰ ਇੱਕ ਮੈਂ ਖੁਸ਼ਖਬਰੀ ਦੇਣ ਜਾ ਰਹੀ ਹਾਂ ਜੀ। ਜਿਵੇਂ ਸਿਆਣੇ ਕਹਿੰਦੇ ਵੀ ਵਾਹ ਪਏ ਤੇ ਜਾਂ ਰਾਹ ਪਏ ਤੋਂ ਪਤਾ ਲੱਗਦਾ ਹੈ। ਸੋ ਕੱਲ੍ਹ ਅਸੀਂ ਦਿੱਲੀ ਇਲੈਕਟ੍ਰੋਨਿਕ ਸਟੋਰ ਜੋ ਇਲੈਕਟ੍ਰਿਕ ਸਟੋਰ ਜੋ ਮ- ਅ, ਬਰਨਾਲਾ ਵਿਖੇ ਹੈ, ਅਸੀਂ ਬਹੁਤ ਸਾਰਾ ਉੱਥੋਂ ਸਮਾਨ ਖਰੀਦ ਕੇ ਲੈ ਕੇ ਆਏ, ਬਿਜਲੀ ਦਾ, ਪੱਖੇ, ਹੋਰ ਬਹੁਤ ਸਾਰਾ ਸਮਾਨ ਲੈ ਕੇ ਆਏ, ਜਿਹੜਾ ਸਾਨੂੰ ਬਹੁਤ ਹੀ ਸਸਤੇ ਰੇਟਾਂ 'ਤੇ ਮਿਲਿਆ ਜੀ। ਸੋ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦੀ ਹਾਂ, ਜਿਹੜਾ ਇਹ ਦਿੱਲੀ ਇਲੈਕਟ੍ਰਿਕ ਸਟੋਰ ਹੈ ਜੀ, ਇਹਦਾ ਨਵਾਂ ਸ਼ੋਅਰੂਮ ਧਨੌਲਾ ਰੋਡ 'ਤੇ ਨੇੜੇ ਅੰਡਰ ਬ੍ਰਿਜ ਤੇ ਬਿਲਕੁਲ ਬਿਜਲੀ ਬੋਰਡ ਤੋਂ ਪਹਿਲਾਂ ਬਰਨਾਲਾ ਵਿਖੇ ਸ਼ਿਫਟ ਹੋਣ ਜਾ ਰਿਹਾ ਜੀ। ਤੇ ਤੁਸੀਂ ਛੱਬੀ ਜਨਵਰੀ ਤੋਂ ਬਾਅਦ ਤੁਸੀਂ ਉੱਥੇ ਆ ਕੇ ਵਿਜ਼ਿਟ ਕਰਨਾ ਤੇ ਜਿੱਥੋਂ ਬਹੁਤ ਸਾਰੇ ਹਰ ਲਾਈਟ ਦਾ, ਲਾਈਟ ਫਿਟਿੰਗ ਦਾ ਸਮਾਨ ਸਾਰੀਆਂ ਕੰਪਨੀਆਂ ਦਾ ਤੇ ਬਹੁਤ ਸੋਹਣੇ ਸੋਹਣੇ ਝੂਮਰ, ਜਿੰਨਾ ਬਿਜਲੀ ਦਾ ਇਲੈਕਟ੍ਰਿਕ ਸਮਾਨ ਹੁੰਦਾ, ਇੱਥੋਂ ਹਰ ਆਈਟਮ ਆਪਣੀ ਤੁਸੀਂ ਖਰੀਦ ਸਕਦੇ ਹੋ ਤੇ ਸਸਤੇ ਰੇਟਾਂ 'ਤੇ। ਇਹੋ ਜਿਹਾ ਰੇਟ ਆਪਾਂ ਨੂੰ ਲੁਧਿਆਣੇ ਵੀ ਨਹੀਂ ਮਿਲਣਾ। ਤੁਸੀਂ ਸਾਡੇ ਇਸ਼ਾਨ ਗੋਇਲ ਜੀ ਨਾਲ ਕਨੈਕਟ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਜੀ। ਸੋ ਮੇਰਾ ਮਕਸਦ ਵੀਡੀਓ ਬਣਾਉਣ ਦਾ ਇਹ ਸੀ ਕਿਉਂਕਿ ਰੇਟ ਬਹੁਤ ਜਾਇਜ਼ ਰੇਟ ਹੈ, ਆਪਾਂ ਨੂੰ ਲੁੱਟ ਖਸੁੱਟ ਹਰ ਜਗ੍ਹਾ 'ਤੇ ਆਪਣੀ ਹੁੰਦੀ ਹੈ। ਸੋ ਮੈਨੂੰ ਸਮਾਨ ਵੀ ਪੂਰਾ ਹਾਈ ਫਾਈ ਕੰਪਨੀ ਦਾ ਅਤੇ ਰੇਟ ਵੀ ਬਹੁਤ ਵਧੀਆ ਜਾਇਜ਼ ਮਿਲਿਆ ਇਹਨਾਂ ਦਾ। ਅਤੇ ਤੁਸੀਂ ਵੀ ਇਹਨਾਂ ਕੋਲ ਜਾ ਕੇ, ਜੋ ਸਾਡਾ ਦਿੱਲੀ ਇਲੈਕਟ੍ਰਿਕ ਸਟੋਰ ਹੈ ਜੀ, ਜਿੱਥੇ ਸਮਰਸੀਬਲ ਤਾਰਾਂ, ਸਮਰਸੀਬਲ ਪੰਪ ਅਤੇ ਸਾਡੇ ਫੈਂਸੀ ਲਾਈਟਾਂ, ਝੂਮਰ ਵਗੈਰਾ ਸਾਰਾ ਕੁਛ ਮਿਲਦਾ, ਤੁਹਾਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ। ਅਤੇ ਸੋ ਤੁਸੀਂ ਛੱਬੀ ਜਨਵਰੀ ਤੋਂ ਬਾਅਦ ਉੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਸਾਡੇ ਤੁਸੀਂ ਇਸ਼ਾਨ ਗੋਇਲ ਜੀ ਨਾਲ ਕਨੈਕਟ ਕਰ ਸਕਦੇ ਹੋ, ਇਹਨਾਂ ਦਾ ਸੰਪਰਕ ਕਰ ਸਕਦੇ ਹੋ ਅਤੇ ਇਹਨਾਂ ਦਾ ਸਮਾਨ ਖਰੀਦ ਸਕਦੇ ਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, thank you so much.